ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਵਿੱਕੀ ਮਲਕ ਦੀ ਇਹ ਰਿਪੋਰਟ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਪਿੰਡ ਸੈਦ ਮੁਬਾਰਕ ਦੇ ਵਿੱਚ ਇਸ ਘਰ ਦੇ ਹਾਲਾਤ ਜਿਹੜੇ ਆ ਉਹ ਤੁਸੀਂ ਵੇਖਦੇ ਪਏ ਹੋ, ਜਿਹਦੇ 'ਚ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਇੱਕ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਇਹ ਘਰ, ਜਿਹਦੀ ਛੱਤ ਵੀ ਜਿਹੜੀ ਹੈ ਉਹ ਢਹਿਣ ਦੇ ਕਗਾਰ ਦੇ ਉੱਤੇ ਆ। ਇੱਥੋਂ ਤੱਕ ਕਿ ਕਾਫੀ ਹੱਦ ਤੱਕ ਜਿਹੜੀ ਹੈ ਛੱਤ ਵੀ ਡਿੱਗੀ ਹੋਈ ਹੈ। ਦਰਵਾਜ਼ਿਆਂ ਦੇ ਹਾਲਾਤ ਵੀ ਜਿਹੜੇ ਆ ਤੁਸੀਂ ਆਪਣੀਆਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ। ਇਹ ਘਰ ਹੈ ਇੱਕ ਗਰੀਬ ਮਜ਼ਦੂਰ ਯੂਨਸ ਮਸੀਹ ਦਾ, ਜਿਸ ਦੇ ਪਿਛਲੇ ਦਿਨਾਂ ਦੇ ਵਿੱਚ ਸਿਰ 'ਚ ਸੱਟ ਲੱਗ ਗਈ ਤੇ ਉਸ ਦੇ ਉੱਤੇ ਵੀ ਬਹੁਤ ਸਾਰਾ ਪੈਸਾ ਲੱਗਾ ਤੇ ਨਾਲ ਦੀ ਨਾਲ ਹੀ ਉਹਨਾਂ ਦੀ ਲੱਤ ਤੇ ਵੀ ਸੱਟ ਲੱਗ ਜਾਂਦੀ ਹੈ, ਜਿਹਦੇ ਆਪਰੇਸ਼ਨ ਦੇ ਉੱਤੇ ਬਹੁਤ ਸਾਰਾ ਪੈਸਾ ਲੱਗ ਜਾਂਦਾ। ਜੋੜਿਆ ਜੱਪਿਆ ਸਾਰਾ ਉਸ ਦੇ ਉੱਤੇ ਹੀ ਲੱਗ ਜਾਂਦਾ ਤੇ ਕਿਸੇ ਵੀ ਤਰ੍ਹਾਂ ਜਿਹੜਾ ਆ ਉਹ ਆਪਣੇ ਘਰ ਨੂੰ ਨਹੀਂ ਬਣਾ ਪਾਉਂਦਾ। ਸਰਕਾਰਾਂ ਜਿੱਥੇ ਬਹੁਤ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਗਰੀਬਾਂ ਦੇ ਲਈ ਬਹੁਤ ਸਾਰਾ ਕੰਮ ਕਰਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੇ ਗਰੀਬ ਨੇ ਉਹ ਗਰੀਬ ਹੀ ਰਹਿ ਜਾਂਦੇ ਆ। ਬਹੁਤੇ ਜ਼ਿਆਦਾ ਹਾਲਾਤਾਂ ਦੇ ਵਿੱਚ ਜਿਹੜੇ ਖਰਾਬ ਹਾਲਾਤ ਨੇ, ਉਹ ਗਰੀਬ ਉਸੇ ਹੀ ਗਰੀਬੀ ਦੇ ਵਿੱਚ ਦੱਬੇ ਕੁਚਲੇ ਰਹਿ ਜਾਂਦੇ ਆ ਤੇ ਉੱਪਰ ਨਹੀਂ ਉੱਠ ਪਾਉਂਦੇ। ਇੱਕ ਗਰੀਬ ਜਦੋਂ ਦੱਬਿਆ ਜਾਂਦਾ ਤੇ ਉਹ ਹਮੇਸ਼ਾ ਦਬਦਾ ਦਬਦਾ ਦੱਬਿਆ ਹੀ ਜਾਂਦਾ ਹੈ, ਨਾ ਕਿ ਉੱਪਰ ਉੱਠਦਾ ਹੈ। ਸਰਕਾਰਾਂ ਦਾਅਵੇ ਤਾਂ ਜ਼ਰੂਰ ਕਰਦੀਆਂ ਕਿ ਅਸੀਂ ਕੱਚੇ ਘਰਾਂ ਦੇ ਪੈਸੇ ਦਿੰਦੇ ਹਾਂ, ਪਰ ਕਿਹਨੂੰ ਦੇ ਜਾਂਦੀਆਂ ਨੇ, ਕਿੱਥੇ ਦੇ ਜਾਂਦੀਆਂ ਨੇ, ਕੋਈ ਪਤਾ ਨਹੀਂ ਲੱਗਦਾ, ਕੁਝ ਨਹੀਂ ਕਹਿ ਸਕਦੇ। ਹਾਲਾਤ ਤੁਸੀਂ ਇਸ ਘਰ ਦੇ ਦੇਖਦੇ ਪਏ ਹੋ। ਗੱਲਬਾਤ ਕਰਦੇ ਹਾਂ ਯੂਨਸ ਮਸੀਹ ਦੇ ਨਾਲ ਵੀ। ਸਾਡੇ ਪੱਤਰਕਾਰ ਵਿੱਕੀ ਮਲਕ ਨੇ ਜਦੋਂ ਗੱਲਬਾਤ ਕੀਤੀ ਤਾਂ ਯੂਨਸ ਮਸੀਹ ਕੀ ਕਹਿੰਦਾ ਆ ਆਪਣੇ ਹਾਲਾਤਾਂ ਬਾਰੇ, ਆਓ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਇੱਦਾਂ ਦੇ ਹਾਲਾਤ, ਸੱਟ ਲੱਗਣ ਕਾਰਨ ਜ਼ਿਆਦਾ ਹਾਲਾਤ ਥੋੜ੍ਹੇ ਮਾੜੇ ਹੋ ਗਏ। ਪਹਿਲਾਂ ਕੰਮ ਕੁਮ ਥੋੜ੍ਹਾ ਦਿਹਾੜੀ ਦਿਹੂੜੀ ਲੱਗ ਜਾਂਦੀ ਸੀ, ਕੰਮ ਚੱਲੀ ਜਾਂਦਾ ਸੀ ਗੁਜ਼ਾਰਾ ਵਜ਼ਾਰਾ। ਸੱਟ ਲੱਗਣ ਕਾਰਨ ਫਿਰ ਬਹੁਤ ਜ਼ਿਆਦਾ ਮੁਸ਼ਕਿਲ। ਆਂਢ ਗੁਆਂਢ ਮਦਦ ਕਰ ਦਿੰਦੇ ਜੇ, ਕੁਛ ਰਿਸ਼ਤੇਦਾਰ ਥੋੜ੍ਹੀ ਬਹੁਤੀ ਕਰ ਦਿੰਦੇ ਵਿੱਚੋਂ, ਰੋਟੀ ਰੂਟੀ ਦਾ ਹੋ ਜਾਂਦਾ ਥੋੜ੍ਹਾ ਬਹੁਤਾ। ਤੇ ਰਹਿਣਾ ਤਾਂ ਹੈ ਹੀ ਹੁਣ, ਕਿਸੇ ਦੇ ਵੱਲ ਵੀ ਨਹੀਂ ਰਿਹਾ ਜਾਂਦਾ। ਉਹ ਤਾਂ ਹੁਣ ਗੁਜ਼ਾਰਾ ਵਜ਼ਾਰਾ ਤਾਂ ਕਰਨਾ ਹੀ ਪੈਣਾ ਜੀ। ਸੱਟ ਮੈਂ ਜਾਣ ਡਿਆ ਸੀ ਅਤੇ ਰਸਤੇ ਦੇ ਵਿੱਚ ਮੋਟਰਸਾਈਕਲ ਵੱਜ ਗਿਆ। ਇਲਾਜ ਇੱਥੇ ਸਿਵਲ 'ਚੋਂ ਗਏ ਸੀ ਅਤੇ ਇਹਨਾਂ ਫਿਰ ਗੁਰੂ ਨਾਨਕ ਕੀਤਾ ਸੀ, ਉੱਥੋਂ ਹੋਇਆ ਸੀ ਇਲਾਜ। ਉਹ ਵੀ ਵਿਆਜੀ ਬੂਜੀ ਚੁੱਕ ਕੇ ਕਰਵਾਇਆ। ਕੁਝ ਰਿਸ਼ਤੇਦਾਰਾਂ ਨੇ ਥੋੜ੍ਹੇ ਬਹੁਤੇ ਲਾ ਤੇ ਮਦਦ ਕਰਤੀ। ਅਤੇ ਉਹ ਥੋੜ੍ਹਾ ਹੋਰ ਹਲੇ ਹੋਣਾ ਵਾ, ਇੱਥੋਂ ਹੋਇਆ ਥੋੜ੍ਹਾ ਖਰਾਬ ਲੱਤ ਤੋਂ, ਅਤੇ ਉਹ ਕਹਿੰਦੇ ਸੀ ਕਿ ਫੇਰ ਤੁਰ ਤੋਂ ਕਰਨਾ ਪੈਣਾ ਆਪਰੇਸ਼ਨ। ਉਹਦਾ ਕਰਕੇ ਥੋੜ੍ਹਾ ਹਲੇ ਪੈਸੇ ਪੂਸੇ ਕਰਕੇ ਰੁਕੇ ਜੇ ਹਲੇ। ਉਹ ਵੀ ਕਹਿੰਦੇ ਦੋਹਰੇ ਆਪਰੇਸ਼ਨ ਹੋਣਾ ਵਾ, ਫਿਰ ਉਹ ਪਲੇਟਾਂ ਪਲੂਟਾਂ ਵੇਖਣਗੇ ਜਾਂ ਕੱਢਣਗੇ, ਕੀ ਕਰਦੇ। ਪਹਿਲਾਂ ਆਪਣਾ ਚਲੋ ਕੰਮ ਕਾਰ ਦਿਹਾੜੀ ਦਿਹੂੜੀ ਲੱਗਦੀ ਸੀ, ਕੰਮ 'ਤੇ ਜਾਂਦਾ ਸੀ ਮੈਂ ਤਾਂ ਥੋੜ੍ਹਾ ਗੁਜ਼ਾਰਾ ਸੌਖਾ ਸੀ, ਥੋੜ੍ਹਾ ਗੁਜ਼ਾਰਾ ਕੋਈ ਬਸ ਗੁਜ਼ਰ ਬਸਰ ਹੋਈ ਜਾਂਦਾ ਸੀ। ਸੱਟ ਲੱਗਣ ਕਾਰਨ ਜ਼ਿਆਦਾ ਕੰਮ ਔਖਾ ਹੋ ਗਿਆ, ਫਿਰ ਮੁਸ਼ਕਿਲ ਹੋ ਗਈ ਥੋੜ੍ਹੀ। ਪਿੰਡ ਵਾਸੀ ਵੀ ਕਰ ਦਿੰਦੇ ਜੇ ਥੋੜ੍ਹੀ ਬਹੁਤੀ। ਰੋਟੀ ਤੋਂ ਤਾਂ ਬਹੁਤ ਮੁਸ਼ਕਿਲ ਹੁੰਦੀ ਹੈ। ਆਵਾਜ਼ ਦੇ ਕੇ ਭਾਜੀ ਬੁਲਾਉਣਾ ਉਹਨਾਂ ਨੂੰ, ਅਤੇ ਜੋ ਸੁਣਦਾ ਹੀ ਨਹੀਂ ਤਾਂ ਫਿਰ ਆਵਾਜ਼ ਕੌਣ ਦਊ ਉਹਨਾਂ ਨੂੰ। ਬੱਚੇ ਮੇਰਾ ਦੋ ਜੇ, ਗੁੜੀਆ ਵਾ ਮੇਰੀ 4, 4.5 ਸਾਲ ਦੀ ਅਤੇ ਬੇਟਾ ਜੇ 2 ਸਾਲ ਦਾ। ਸਕੂਲ ਜਾਂਦੀ ਜੇ, ਹਾਂਜੀ, ਬੱਚਿਆਂ ਦੇ ਨਾਲ ਫਿਰ ਚੱਲ ਜਾਂਦੀ ਜੇ।
ਮੇਰਾ ਨਾਮ ਪ੍ਰੇਮ ਸੀ ਹੈ ਜੀ। ਹਾਲਾਤ ਤੇ ਇਹਦੇ ਹੁਣ ਕਾਫੀ ਸਮੇਂ ਤੋਂ ਹੁਣ ਥੋੜ੍ਹੇ ਖਰਾਬ ਹੋ ਗਏ ਹੈਗੇ।
ਤੇ ਦੋ ਵਾਰੀ ਤਾਂ ਸੱਟ ਲੱਗੀ ਇਹਦੇ, ਪਹਿਲੇ ਸਿਰ 'ਚ ਲੱਗੀ ਸੀਗੀ, ਉਦੋਂ ਕਾਫੀ ਚਿਰ ਕਾਫੀ ਪੈਸਾ ਲੱਗਿਆ, ਬਿਮਾਰ ਕਾਫੀ ਚਿਰ ਰਿਹਾ। ਉਦੋਂ ਜੇ ਥੋੜ੍ਹਾ ਬਹੁਤਾ ਸੰਭਲਿਆ, ਦੁਬਾਰਾ ਮੁੜ ਕੇ ਫੇਰ ਲੱਤ ਟੁੱਟ ਗਈ। ਲੱਤ ਟੁੱਟਣ ਦੇ ਨਾਲ ਹੀ ਫਿਰ ਜ਼ਿਆਦਾ ਕੰਮ ਖਰਾਬ ਹੋ ਗਿਆ। ਘਰ ਮਕਾਨ ਵੀ ਇੱਦਾਂ ਮਾੜਾ ਕਰਦਾ ਰਿਹਾ, ਤਰਪਾਲਾਂ ਤਰਪੂਲਾਂ ਲਾ ਕੇ ਪਾਉਂਦਾ ਰਿਹਾ ਛੱਤ ਦੇ ਉੱਤੇ। ਤੇ ਮਾਤਾ ਹੀ ਮਾਤਾ ਗੁਜ਼ਰ ਗਈ, ਉਹਦੇ ਨਾਲ ਮੁੜ ਕੇ ਫਿਰ ਕਾਫੀ ਵਿਚਾਰਾ ਠਾਂ ਹੀ ਚਲ ਗਿਆ।
ਮੇਰਾ ਨਾਮ ਅਸਾਰ ਭੱਟੀ ਆ, ਮੈਂ ਪਿੰਡ ਸੈਦ ਮੁਬਾਰਕ ਦਾ ਰਹਿਣ ਵਾਲਾ ਔਰ ਇਸ ਵਾਰ ਮੈਂ ਇਸ ਥਾਂ ਤੋਂ ਸਰਪੰਚ। ਇਹਨਾਂ ਦੇ ਹਾਲਾਤ, ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਬਿਜਲੀ ਦਾ ਮੀਟਰ ਵੀ ਔਰ ਕੱਚੇ ਘਰਾਂ ਦੀ ਇਹਨਾਂ ਨੇ ਫਾਈਲ ਕਹਿੰਦੇ ਦਿੱਤੀ ਸੀਗੀ ਔਰ ਮੈਂ ਕੋਸ਼ਿਸ਼ ਕਰਾਂਗਾ ਉਹਨੂੰ ਚੈੱਕ ਕਰਨ ਦੀ ਕਿ ਕਿੱਥੋਂ ਤੱਕ ਇਹਨਾਂ ਦੀ ਫਾਈਲ ਪਹੁੰਚੀ ਆ ਤੇ ਜੇ ਜ਼ਰੂਰਤ ਪਈ ਤੇ ਨਵੇਂ ਸਿਰੇ ਤੋਂ ਮੈਂ ਇਹਨਾਂ ਦੀ ਫਾਈਲ ਦੁਬਾਰਾ ਨਿਊ ਭਰ ਕੇ ਖੁਦ ਲੈ ਕੇ ਜਾਵਾਂਗਾ ਔਰ ਜਿੰਨੀ ਵੀ ਮਦਦ ਹੋ ਸਕੇਗੀ ਇਹ ਪਰਿਵਾਰ ਦੀ ਮੈਂ ਜ਼ਰੂਰ ਕਰਾਂਗਾ।